On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਅਮਰੀਕਾ ਦੇ ਕੈਲੀਫੋਰਨੀਆ ਦੇ ਨਾਲ। ਜਿਹੜੀ ਇਹ ਮੰਦਭਾਗੀ ਖਬਰ ਹੈ, ਇਹ ਪੰਜਾਬ ਦੇ ਨਾਲ ਸੰਬੰਧਿਤ ਹੈ, ਜਦਕਿ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਰੋਜੀ ਰੋਟੀ ਦੇ ਲਈ ਗਿਆ ਸੀ, ਪਰ ਅੱਜ ਉਹ ਮੁੜ ਕੇ ਅ, ਨਹੀਂ ਆਇਆ। ਭਾਵ ਉਸ ਦੀ ਮੌਤ ਹੋ ਗਈ ਹੈ, ਇੱਕ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਜਿਹੜਾ ਮ੍ਰਿਤਕ ਨੌਜਵਾਨ ਹੈ, ਉਸ ਦੀ ਜਿਹੜੀ ਉਮਰ ਹੈ ਉਹ ਮਹਿਜ਼ ਦੱਸੀ ਜਾ ਰਹੀ ਹੈ ਕਿ ਪੱਚੀ ਕੁ ਸਾਲ ਦੇ ਕਰੀਬ ਸੀ ਤੇ ਉਹ ਹੁਣ ਦੁਨੀਆ ਨੂੰ ਛੱਡ ਕੇ ਚਲਾ ਗਿਆ ਤੇ ਮਾਪਿਆਂ ਦਾ ਇੱਥੇ ਰੋ ਰੋ ਬੁਰਾ ਹਾਲ ਹੈ। ਮਾਪਿਆਂ ਦੇ ਵੱਲੋਂ ਇੱਕੋ ਪੁਕਾਰ ਲਾਈ ਜਾ ਰਹੀ ਹੈ ਕਿ ਜੇ ਸਾਨੂੰ ਪਤਾ ਹੁੰਦਾ, ਅਸੀਂ ਤੈਨੂੰ ਅਮਰੀਕਾ ਤਾਂ ਦੂਰ ਦੀ ਗੱਲ, ਨੇੜੇ ਕਿਤੇ ਸ਼ਹਿਰ ਵੀ ਨਾ ਭੇਜਦੇ। ਹੁਣ ਮਾਪਿਆਂ ਦਾ ਜਿੱਥੇ ਇੱਕ ਪਾਸੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਜਿਹੜੇ ਸਕੇ ਸੰਬੰਧੀ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਬਲਜੋਤ ਸਿੰਘ ਜੋ ਮ੍ਰਿਤਕ ਨੌਜਵਾਨ ਹੈ, ਉਹ ਅਮਰੀਕਾ ਦੇ ਵਿੱਚ ਗਿਆ ਸੀ, ਉੱਚ ਪੜ੍ਹਾਈ ਦੇ ਲਈ ਉੱਥੇ ਗਿਆ ਸੀ। ਉਸ ਤੋਂ ਬਾਅਦ ਉੱਥੇ ਉਹ ਕਾਰੋਬਾਰ ਦੇ ਵਿੱਚ ਲੱਗ ਗਿਆ ਤੇ ਇਸ ਸਮੇਂ ਉਹ ਟਰਾਲਾ ਚਲਾਉਂਦਾ ਸੀ ਤੇ ਟਰਾਲਾ ਚਲਾਉਂਦੇ ਸਮੇਂ ਹੀ ਉਸ ਦੀ ਅ, ਜਿਹੜੀ ਮੌਤ ਹੋਈ ਹੈ, ਇੱਕ ਸੜਕ ਹਾਦਸੇ ਦੇ ਦੌਰਾਨ ਉਸ ਦੀ ਮੌਤ ਹੋਈ ਹੈ। ਹਾਲਾਂਕਿ ਪੰਦਰਾਂ ਸਤੰਬਰ ਨੂੰ ਉਹ ਆਪਣੇ ਦੋਸਤਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਿਹਾ ਸੀ, ਜਿਸ ਦੀਆਂ ਉਸਦੇ ਵੱਲੋਂ ਫੋਟੋਆਂ, ਵੀਡੀਓਜ਼ ਵੀ ਆਪਣੇ ਪਰਿਵਾਰ ਦੇ ਨਾਲ ਸਾਂਝੀ ਕੀਤੀ ਗਈ ਹੈ। ਹੱਸ ਰਿਹਾ ਸੀ, ਖੇਡ ਰਿਹਾ ਸੀ ਤੇ ਅੱਜ ਪਰਿਵਾਰ ਉਹ ਫੋਟੋਆਂ, ਉਹ ਵੀਡੀਓ ਵੇਖ ਕੇ ਵੀ ਕੁਰਲਾ ਰਿਹਾ। ਤੇ ਬਲਜੋਤ ਦੀ ਜਿਹੜੀ ਭੈਣ ਹੈ ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ ਤੇ ਜਿਹੜਾ ਪਰਿਵਾਰ ਹੈ ਉਹ ਮਾਛੀਵਾੜਾ ਦੇ ਨਾਲ ਸੰਬੰਧਿਤ ਹੈ। ਅ, ਜਿਹੜੇ ਪਿਤਾ ਨੇ ਨਰਿੰਦਰ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਇਕਲੌਤਾ ਪੁੱਤ ਸੀ ਤੇ ਅਸੀਂ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਉਸ ਦੀ ਜਿੱਦ ਸੀ ਕਿ ਉਹ ਉੱਚ ਪੜ੍ਹਾਈ ਦੇ ਲਈ ਅਮਰੀਕਾ ਜਾਣਾ ਚਾਹੁੰਦਾ ਹੈ ਤੇ ਉਸ ਦੀ ਜਿੱਦ ਅਸੀਂ ਅਸੀਂ ਹਾਰ ਗਏ ਤੇ ਜਿਸ ਤੋਂ ਬਾਅਦ ਉਸ ਨੂੰ ਅਮਰੀਕਾ ਭੇਜਣਾ ਪਿਆ ਤੇ ਉੱਥੇ ਉਸਨੇ ਕਾਫੀ ਅ, ਲੰਮਾ ਸਮਾਂ ਕੰਮ ਵੀ ਕੀਤਾ, ਆਪਣੀ ਪੜ੍ਹਾਈ ਵੀ ਪੂਰੀ ਕੀਤੀ ਤੇ ਹੁਣ ਬੀਤੇ ਦਿਨ ਉਸ ਦਾ ਜਨਮ ਦਿਨ ਵੀ ਸੀ ਤੇ ਉਸ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਉਹ ਜਨਮ ਦਿਨ ਮਨਾਇਆ ਗਿਆ। ਘੁੰਮਣ ਫਿਰਨ ਦੀਆਂ, ਕੇਕ ਕੱਟਣ ਤੱਕ ਦੀਆਂ ਜਿਹੜੀ ਫੋਟੋਆਂ ਨੇ, ਵੀਡੀਓਜ਼ ਹੈ, ਉਹ ਵੀ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਪਰ ਬੀਤੀ ਰਾਤ ਇੱਕ ਸਾਨੂੰ ਟੈਲੀਫੋਨ ਆਉਂਦਾ ਹੈ ਕਿ ਉਸ ਦੀ ਮੌਤ ਹੋ ਗਈ ਹੈ ਤੇ ਜਦੋਂ ਕਾਰਨਾਂ ਦਾ ਪਤਾ ਲੱਗਿਆ ਤਾਂ ਦੱਸਿਆ ਗਿਆ ਇੱਕ ਸੜਕ ਹਾਦਸੇ ਦੇ ਵਿੱਚ ਸਾਡਾ ਪੁੱਤ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਆਖ ਕੇ ਚਲਾ ਗਿਆ। ਹਾਲਾਂਕਿ ਇਸ ਮੰਦਭਾਗੀ ਖਬਰ ਨੇ ਇੱਕ ਪਰਿਵਾਰ ਹੋਰ ਉਜਾੜ ਦਿੱਤਾ ਜਾਂ ਇਹ ਕਹਿ ਲਈਏ ਕਿ ਅਮਰੀਕਾ ਨੇ ਇੱਕ ਹੋਰ ਪਰਿਵਾਰ ਉਜਾੜ ਦਿੱਤਾ ਹੈ, ਕਿਉਂਕਿ ਅਮਰੀਕਾ ਦੀ ਅਜਿਹੀ ਲਾਲਸਾ ਨੇ ਪਰਿਵਾਰ ਨੂੰ ਵੀ ਕਿਤੇ ਅੱਜ ਇਸ ਗੱਲ ਦੇ ਉੱਤੇ ਕਹਿਣ ਨੂੰ ਮਜਬੂਰ ਕਰ ਦਿੱਤਾ ਕਿ ਜੇ ਸਾਡੇ ਪੁੱਤ ਦਾ ਸਾਨੂੰ ਪਤਾ ਹੁੰਦਾ ਕਿ ਉਹਨੇ ਕਦੇ ਵਾਪਸ ਨਹੀਂ ਸੀ ਆਉਣਾ, ਅਸੀਂ ਉਸ ਨੂੰ ਅਮਰੀਕਾ ਤਾਂ ਦੂਰ ਦੀ ਗੱਲ, ਕਿਸੇ ਨੇੜੇ ਸ਼ਹਿਰ ਦੇ ਵਿੱਚ ਵੀ ਨਾ ਭੇਜਦੇ ਤੇ ਅਸੀਂ ਆਪਣੀ ਹਿੱਕ ਦੇ ਨਾਲ ਲਾ ਕੇ ਉਸ ਨੂੰ ਸਦਾ ਦੇ ਲਈ ਰੱਖਦੇ। ਪਰ ਅੱਜ ਉਹ ਦੁਨੀਆ ਤੋਂ ਚਲਾ ਗਿਆ ਤੇ ਜੋ ਰੱਬ ਨੂੰ ਮਨਜ਼ੂਰ ਸੀ ਉਹ ਵੀ ਹੁਣ ਵਾਪਰੀ ਗਿਆ। ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਇੱਕ ਬੀਬਾ ਪੁੱਤ ਸੀ ਤੇ ਜਦੋਂ ਉਹ ਇਸ ਸ਼ਹਿਰ ਚੋਂ, ਇਸ ਥਾਂ ਤੋਂ ਗਿਆ ਹੈ ਤਾਂ ਉਹ ਹੱਸਦਾ ਮੁਸਕਰਾਉਂਦਾ ਗਿਆ ਸੀ, ਪਰ ਅੱਜ ਹੁਣ ਉਹ ਇੱਕ ਡੱਬੇ ਦੇ ਵਿੱਚ ਕੈਦ ਹੋ ਕੇ ਆਵੇਗਾ ਤੇ ਅਸੀਂ ਉਸ ਨੂੰ ਆਖਰੀ ਵਾਰ ਵੇਖਾਂਗੇ ਤੇ ਉਸ ਤੋਂ ਬਾਅਦ ਉਸ ਨੂੰ ਕਦੇ ਵੇਖ ਵੀ ਨਹੀਂ ਪਾਉਣਗੇ ਤੇ ਸਾਡੀਆਂ ਜਿਹੜੀਆਂ ਅੱਖਾਂ ਨੇ, ਦਿਲ ਦੀਆਂ ਰੀਝਾਂ ਨੇ, ਸਦਾ ਸਾਡੇ ਬਲਜੋਤ ਨੂੰ ਉਡੀਕਦੀਆਂ ਰਹਿਣਗੀਆਂ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਅਮਰੀਕਾ ਦੇ ਕੈਲੀਫੋਰਨੀਆ ਦੇ ਨਾਲ। ਜਿਹੜੀ ਇਹ ਮੰਦਭਾਗੀ ਖਬਰ ਹੈ, ਇਹ ਪੰਜਾਬ ਦੇ ਨਾਲ ਸੰਬੰਧਿਤ।